ਸਾਗਰ ਡੈਮ ਝੀਲ ਦਾ ਪਾਣੀ ਹੈ ਜੋ ਹੁਣ 527 ਮੀਟਰ ਦੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚ ਆਇਆ ਹੈ ਤੇ ਪਿੱਛੇ ਤੋਂ ਵੱਧ ਰਹੇ ਪਾਣੀ ਦੇ ਵਹਾਅ ਕਾਰਨ ਡੈਮ ਪ੍ਰਸ਼ਾਸਨ ਨੇ 7 ਸਪਿਲਵੇ ਗੇਟ ਖੋਲ੍ਹ ਦਿੱਤੇ ਨੇ, ਜਿਸ ਰਾਹੀਂ 50,000 ਕਿਊਸਿਕ ਪਾਣੀ ਸਿੱਧਾ ਰਾਵੀ ਦਰਿਆ ਵਿੱਚ ਛੱਡਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਡੈਮ ਦੇ ਚਾਰੇ ਯੂਨਿਟ ਚਲਾ ਕੇ ਬਿਜਲੀ ਵੀ ਪੈਦਾ ਕੀਤੀ ਜਾ ਰਹੀ ਹੈ। ਸੋ ਇਸੇ ਤਰ੍ਹਾਂ ਦੇ ਨਾਲ ਤਰਨਤਾਰਨ ਜ਼ਿਲ੍ਹੇ ਦੇ ਹਰੀਕੇ ਹੈੱਡ ਵਰਕਸ ਵਿਖੇ ਵੀ ਇਸ ਸਾਲ ਦਾ ਸਭ ਤੋਂ ਜ਼ਿਆਦਾ ਪਾਣੀ ਛੱਡਿਆ ਗਿਆ ਹੈ। ਹੈੱਡ ਵਰਕਸ ਤੇ 2,02,000 ਕਿਊਸਿਕ ਪਾਣੀ ਛੱਡਿਆ ਗਿਆ ਹੈ। ਇਸ ਵਿੱਚੋਂ 1000 ਕਿਊਸਿਕ ਪਾਣੀ ਜੋ ਹੈ ਉਹ ਹੁਸੈਨੀ ਵਾਲਾ ਡਾਊਨਸਟ੍ਰੀਮ ਵੱਲ ਛੱਡਿਆ ਗਿਆ, ਜਦਕਿ ਲਗਭਗ 20,000 ਕਿਊਸਿਕ ਪਾਣੀ ਫਿਰੋਜ਼ਪੁਰ ਅਤੇ ਰਾਜਸਥਾਨ ਫੀਡਰ ਰਾਹੀਂ ਖੇਤੀ ਲਈ ਭੇਜਿਆ ਜਾ ਰਿਹਾ ਹੈ। ਇਸ ਵਾਰ ਪਾਣੀ ਨੂੰ ਵੱਡੇ ਪੱਧਰ ਤੇ ਛੱਡਿਆ ਜਾ ਰਿਹਾ ਹੈ, ਜਿਸ ਨੇ ਬਿਆਸ ਦਰਿਆ ਦੇ ਨਾਲ ਲੱਗਦੇ ਦਰਜਨਾਂ ਪਿੰਡਾਂ ਦੇ ਲੋਕਾਂ ਤੇ ਕਿਸਾਨਾਂ ਦੀ ਚਿੰਤਾ ਵਧਾ ਦਿੱਤੀ ਹੈ, ਕਿਉਂਕਿ ਪਾਣੀ ਦਾ ਵਧਦਾ ਰੁਖ ਕੋਈ ਵੱਡੀ ਮੁਸੀਬਤ ਖੜ੍ਹੀ ਕਰ ਸਕਦਾ ਹੈ। ਇਸ ਦੇ ਨਾਲ ਹੀ ਪ੍ਰਸ਼ਾਸਨ ਨੂੰ ਵੀ ਬੰਨਾਂ ਦੇ ਟੁੱਟਣ ਦਾ ਡਰ ਸਤਾ ਰਿਹਾ ਹੈ ਤੇ ਹਾਲਾਤਾਂ ਤੇ ਗਹਿਰੀ ਨਿਗਰਾਨੀ ਰੱਖੀ ਜਾ ਰਹੀ ਹੈ। ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹ ਦੀ ਮਾਰ ਹੇਠ ਚੱਲ ਰਹੇ ਨੇ। ਇਸ ਹਾਲਾਤ ਦੌਰਾਨ ਫਾਜ਼ਿਲਕਾ ਜ਼ਿਲ੍ਹੇ ਵਿੱਚ ਡਿਪਟੀ ਕਮਿਸ਼ਨਰ ਵੱਲੋਂ ਸੋਮਵਾਰ ਤੋਂ ਆਰਡਰ ਜਾਰੀ ਕਰਕੇ ਸਤਲੁਜ ਦਰਿਆ ਦੇ ਨਾਲ ਲੱਗਦੇ 20 ਪਿੰਡਾਂ ਅਤੇ 26, 27, 28 ਅਗਸਤ ਨੂੰ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਇਸੇ ਤਰ੍ਹਾਂ ਸਕੂਲਾਂ ਵਿੱਚ ਛੁੱਟੀ ਦਾ ਐਲਾਨ ਅਜਨਾਲਾ ਵਿੱਚ ਵੀ ਕੀਤਾ ਗਿਆ, ਯਾਨੀ ਕਿ ਅੰਮ੍ਰਿਤਸਰ ਦੇ ਵਿੱਚ ਛੁੱਟੀ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਇਸੇ ਤਰ੍ਹਾਂ ਦੇ ਨਾਲ ਜਲੰਧਰ ਦੇ ਵਿੱਚ ਵੀ ਔਰ ਹੁਸ਼ਿਆਰਪੁਰ ਦੇ ਵਿੱਚ ਵੀ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਵਿੱਚ 26 ਅਤੇ 27 ਤਰੀਕ ਦੀ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਵਿੱਚ 3 ਦਿਨਾਂ ਲਈ ਸਕੂਲ ਬੰਦ ਕਰ ਦਿੱਤੇ ਗਏ ਨੇ। ਸਤਲੁਜ ਦਰਿਆ ਵਿੱਚ ਪਾਣੀ ਦੇ ਵਧਦੇ ਪੱਧਰ ਨੂੰ ਵੇਖਦੇ ਹੋਏ ਪ੍ਰਸ਼ਾਸਨ ਨੇ ਫੈਸਲਾ ਲਿਆ ਕਿ 26, 27, 28 ਅਗਸਤ ਨੂੰ ਸਾਰੇ ਸਕੂਲ ਬੰਦ ਰਹਿਣਗੇ ਤੇ ਪ੍ਰਾਈਵੇਟ ਸਕੂਲਾਂ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਤਾਂ ਪੰਜਾਬ ਇਸ ਵੇਲੇ ਇੱਕ ਵੱਡੀ ਮੁਸੀਬਤ ਦੇ ਵਿੱਚ ਫਸ ਚੁੱਕਿਆ ਹੈ ਔਰ ਇਸ ਤੋਂ ਵੀ ਵੱਡੀ ਮੁਸੀਬਤ ਦਾ ਸਾਹਮਣਾ ਉਸ ਨੂੰ ਕਰਨਾ ਪਵੇਗਾ। ਭਾਵੇਂ ਹਾਲਾਤ ਕਿੰਨੇ ਵੀ ਮਾੜੇ ਹੀ ਕਿਉਂ ਨਾ ਹੋਣ, ਹਿੰਮਤ ਨਹੀਂ ਹਾਰਨੀ, ਪ੍ਰਸ਼ਾਸਨ ਦੇ ਨਾਲ ਸੰਪਰਕ ਕਰਨਾ ਹੈ ਔਰ ਪੈਨਿਕ ਨਹੀਂ ਹੋਣਾ। ਇਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਇਹੀ ਲੋਕਾਂ ਨੂੰ ਸਮਝਾਇਆ ਜਾ ਰਿਹਾ ਹੈ। ਹਾਲਾਂਕਿ ਬਹੁਤੇ ਪਿੰਡਾਂ ਦੇ ਜੋ ਲੋਕ ਨੇ, ਜੋ ਪਾਣੀ ਦੀ ਮਾਰ ਹੇਠ ਖੁਦ ਨੂੰ ਵੇਖ ਰਹੇ ਨੇ, ਉਹ ਪਿੰਡ ਖਾਲੀ ਕਰਕੇ ਉੱਚੀਆਂ ਥਾਵਾਂ ਤੇ ਜਾਣ ਦੇ ਲਈ ਮਜਬੂਰ ਹੋ ਰਹੇ ਨੇ। ਤਾਂ ਪਾਣੀ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਕੀ ਕਰੇਗੀ? ਕਿਉਂਕਿ ਜੇਕਰ ਉੱਪਰੋਂ ਪਾਣੀ ਜ਼ਿਆਦਾ ਆਏਗਾ ਤਾਂ ਡੈਮ ਦੇ ਗੇਟ ਜੋ ਨੇ, ਫਲੱਡ ਗੇਟ ਖੋਲ੍ਹਣੇ ਹੀ ਪੈਣਗੇ ਔਰ ਅਜਿਹੇ ਦੇ ਵਿੱਚ ਪੰਜਾਬ ਦੇ ਜੋ ਲੱਖਾਂ ਲੋਕ ਨੇ ਉਹ ਹੜ੍ਹ ਦੀ ਮਾਰ ਹੇਠ ਆਉਣਗੇ ਹੀ ਆਉਣਗੇ। ਮਸਲਾ ਸਿਰਫ ਇੰਨਾ ਹੈ, ਗੱਲ ਸਿਰਫ ਇੰਨੀ ਹੈ ਕਿ ਅਸੀਂ ਇਹਨਾਂ ਹਾਲਾਤਾਂ ਦੇ ਨਾਲ ਲੜਨ ਦੀ ਕਿੰਨੀ ਤਿਆਰੀ ਕਰਦੇ ਹਾਂ ਔਰ ਕਿੰਨਾ ਜਜ਼ਬਾਤਾਂ ਦੇ ਨਾਲ, ਕਿੰਨੀ ਹਿੰਮਤ ਦੇ ਨਾਲ ਇਸ ਲੜਾਈ ਨੂੰ ਲੜਦੇ ਹਾਂ। ਤਾਂ ਪੰਜਾਬ ਲਈ ਇਸ ਵੇਲੇ ਭਾਵੇਂ ਔਖੀ ਘੜੀ ਹੈ, ਪਰ ਪੰਜਾਬ ਦੇ ਲੋਕ ਜੁਝਾਰੂ ਨੇ, ਉਹਨਾਂ ਲਈ ਲੜਨਾ ਵੀ ਜ਼ਰੂਰੀ ਹੈ ਤੇ ਲੜਨਾ ਉਹ ਜਾਣਦੇ ਵੀ ਨੇ। ਪਰ ਇਹਨਾਂ ਮੁਸ਼ਕਿਲ ਹਾਲਾਤਾਂ ਦੇ ਵਿੱਚ ਜੋ ਰੋਜ਼ਾਨਾ ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕ ਨੇ, ਉਹਨਾਂ ਲਈ ਵੀ ਇੱਕ ਵੱਡੀ ਮੁਸੀਬਤ ਹੈ, ਉਹਨਾਂ ਲਈ ਆਉਣਾ ਜਾਣਾ ਔਖਾ ਹੋ ਗਿਆ। ਅਜਿਹੇ ਹਾਲਾਤ ਦੇ ਵਿੱਚ ਹੁਣ ਪੰਜਾਬ ਸਰਕਾਰ ਜਾਂ ਫਿਰ ਪ੍ਰਾਈਵੇਟ ਫਰਮਾਂ ਕੀ ਉਪਰਾਲਾ ਕਰਦੀਆਂ ਨੇ, ਇਸ ਗੱਲ ਦੀ ਵੀ ਉਡੀਕ ਕੀਤੀ ਜਾ ਰਹੀ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਕੋਈ ਵੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।
ਨਹੀਂ ਪੁੱਤ, ਮੈਂ ਨਹੀਂ ਜਾਣਾ ਚਾਹੁੰਦੀ, ਮੈਂ ਇੱਥੇ ਰਹਾਂਗੀ, ਮੇਰੇ ਬੇਟੇ ਨੇ ਆ ਜਾਣਾ। ਪੁੱਤ, ਹੁਣ ਅਸੀਂ ਤੇ ਇਹੋ ਹੀ ਮੰਗ ਕਰਦੇ ਹਾਂ ਵੀ ਤੂੰ ਸਾਡੀ ਗਰੀਬਾਂ ਦੀ ਸਹਾਇਤਾ ਕੀਤੀ ਜਾਵੇ। ਘਰ ਤਾਂ ਕਿਤੇ ਸਾਡਾ ਇੱਕ ਵਾਰ ਖਰੇ ਮਸਾਂ ਜ਼ਿੰਦਗੀ ਦੇ ਵਿੱਚ ਬੰਦੇ ਦਾ ਬਣਦਾ, ਘਰ ਵਾਰ-ਵਾਰ ਨਹੀਂ ਬਣਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ TV NRI। Punjab ਵਿੱਚ ਲਗਾਤਾਰ ਪੈ ਰਹੇ ਮੀਂਹ ਦੇ ਕਰਕੇ ਹਾਲਾਤ ਕਾਬੂ ਤੋਂ ਬਾਹਰ ਹੋ ਰਹੇ ਨੇ। ਸਰਹੱਦੀ ਇਲਾਕਿਆਂ ਦੇ ਨਾਲ-ਨਾਲ ਮਾਲਵਾ ਦੇ ਵਿੱਚ ਵੀ ਪਾਣੀ ਦਾ ਪੱਧਰ ਬੇਹੱਦ ਜ਼ਿਆਦਾ ਖਤਰਨਾਕ ਲੈਵਲ ਤੇ ਪਹੁੰਚ ਚੁੱਕਿਆ ਹੈ, ਜਿਸ ਕਰਕੇ ਘਰਾਂ ਦੇ ਹਾਲਾਤ ਤਰਸਯੋਗ ਬਣੇ ਹੋਏ ਨੇ। ਇੱਥੇ ਲੋਕਾਂ ਦੇ ਮਕਾਨਾਂ ਦੀ ਹਾਲਤ ਖਸਤਾ ਹੋਣ ਕਰਕੇ ਭਾਰੀ ਮੀਂਹ ਪੈਣ ਕਾਰਨ ਮਕਾਨਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ ਜਾਂ ਫਿਰ ਡਿੱਗਣ ਦੇ ਲਈ ਤਿਆਰ ਨੇ। ਪੰਜਾਬ ਦੇ ਜ਼ਿਲ੍ਹਿਆਂ ਸਣੇ ਦੇਸ਼ ਦੇ ਕਈ ਹਿੱਸਿਆਂ ਵਿੱਚ ਇਸ ਸਮੇਂ ਮਾਨਸੂਨ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਉੱਤਰ ਭਾਰਤ ਤੋਂ ਲੈ ਕੇ ਮੱਧ ਅਤੇ ਪੂਰਬੀ ਰਾਜਾਂ ਦੇ ਵਿਚਕਾਰ ਲਗਾਤਾਰ ਹੋ ਰਹੀ ਮੋਹਲੇਧਾਰ ਬਾਰਿਸ਼ ਨੇ ਲੋਕਾਂ ਦੇ ਰੋਜ਼ਾਨਾ ਜੀਵਨ ਨੂੰ ਪੂਰੀ ਤਰ੍ਹਾਂ ਵਿਗਾੜ ਕੇ ਰੱਖ ਦਿੱਤਾ ਹੈ। ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ, ਇਹ ਸੜਕਾਂ ਮਲਬੇ ਅਤੇ ਪਾਣੀ ਦੇ ਨਾਲ ਭਰ ਗਈਆਂ ਨੇ ਤੇ ਜ਼ਮੀਨਾਂ ਖਿਸਕਣ ਦੇ ਮਾਮਲੇ ਵੀ ਲਗਾਤਾਰ ਸਾਹਮਣੇ ਆ ਰਹੇ ਨੇ। ਫਿਰੋਜ਼ਪੁਰ ਦੇ ਸਤਲੁਜ ਦਰਿਆ ਵਿੱਚ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਕਈ ਪਿੰਡ ਡੁੱਬਣ ਦਾ ਖਤਰਾ ਬਣ ਗਿਆ ਹੈ। ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਦੇ ਮੁਤਾਬਕ ਜੇਕਰ ਹੋਰ ਪਾਣੀ ਛੱਡਿਆ ਜਾਂਦਾ ਹੈ ਤਾਂ ਕਰੀਬ 22 ਤੋਂ 20 ਪਿੰਡ ਨੇ ਜੋ ਉਹ ਪਾਣੀ ਦੀ ਚਪੇਟ ਵਿੱਚ ਆ ਸਕਦੇ ਨੇ। 2 ਦਿਨ ਤੋਂ ਲਗਾਤਾਰ ਹੋ ਰਹੀ ਬਾਰਿਸ਼ ਕਰਕੇ ਵੈਸੇ ਵੀ ਇਹ ਪਿੰਡ ਪਾਣੀ ਦੀ ਮਾਰ ਹੇਠ ਆਏ ਹੋਏ ਨੇ। ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਉੱਚੀਆਂ ਤੇ ਸੁਰੱਖਿਅਤ ਥਾਵਾਂ ਤੇ ਜਾਣ ਲਈ ਕਿਹਾ ਜਾ ਰਿਹਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਕੁਝ ਤਸਵੀਰਾਂ।
ਨਗਰ ਦੇ ਗ੍ਰੰਥੀ ਆਂ ਜੀ, ਤੇ ਇੱਥੋਂ ਪ੍ਰਸ਼ਾਸਨ ਵੱਲੋਂ ਹੁਕਮ ਹੋਇਆ ਸੀ ਕਿ ਤੁਸੀਂ ਜਿਹੜਾ ਪਾਣੀ ਆ ਰਿਹਾ ਉਸ ਕਰਕੇ ਅਨਾਉਂਸਮੈਂਟ ਕਰ ਦਿਓ, ਤੇ ਮੈਂ ਹੁਣ ਅਨਾਉਂਸਮੈਂਟ ਕੀਤੀ ਹੈ ਕਿ ਜਿਹੜੇ ਨੀਵੇਂ ਥਾਵਾਂ ਤੇ ਨੇ, ਉੱਚੀਆਂ ਥਾਂ ਤੇ ਆਪਣੇ ਜਵਾਕ ਜਾਂ ਜਿਹੜਾ ਸਮਾਨ ਹੈ ਉਹ ਲੈ ਕੇ ਹੋ ਜਾਓ, ਕਿਉਂਕਿ ਪਾਣੀ ਦਾ ਖਤਰਾ ਰਾਤ ਵੱਧ ਵੀ ਸਕਦਾ ਹੈ। ਇਸ ਕਰਕੇ ਪਾਣੀ ਜੀ ਹਰੀਕਾ ਨੂੰ ਛੱਡਿਆ ਕਾਫੀ, ਤੇ ਇੱਥੇ ਕਾਫੀ ਪਾਣੀ ਨਿਕਲ ਗਿਆ ਪਿੰਡਾਂ ਵਿੱਚ, ਨਗਰ ਦੇ ਵਿੱਚ ਨਿਕਲ ਗਿਆ, ਟੈਂਡੀ ਵਾਲੀ ਸੜਕ ਦੇ ਨਾਲ ਜਾ ਲੱਗਿਆ ਜਾ।
ਪਾਣੀ ਵਾਹਵਾ ਆ ਗਿਆ। ਪਿੰਡ ਲੋਕਾਂ ਨੇ ਖਾਲੀ ਕਰਨੇ ਸਟਾਰਟ ਕਰਤੇ?
ਹਾਂ ਹਾਂਜੀ, ਕੋਈ ਵੀ ਸਮਾਨ ਲਿਜਾ ਰਹੇ, ਜਿਹੜੇ ਨੀਵੀਆਂ ਥਾਂ ਦੇ ਉੱਤੇ ਲਿਜਾ ਰਹੇ ਨੇ, ਉਹ ਲਿਜਾ ਰਹੇ ਨੇ ਸਮਾਨ ਇਸ ਤਰ੍ਹਾਂ ਹੀ।
ਕੀ ਨਾਮ ਹੈ ਜੀ? ਤੇ ਅੱਜ ਸਮਾਨ ਲੈ ਕੇ ਜਾ ਰਹੇ ਹੋ ਤੁਸੀਂ?
ਹਾਂਜੀ।
ਕੀ ਹੋ ਗਿਆ?
ਕਿਹੜੇ ਪਿੰਡ ਰਹਿੰਦੇ ਹੋ ਤੁਸੀਂ?
ਟੈਂਡੀ ਵਾਲੇ।
ਟੈਂਡੀ ਵਾਲੇ ਰਹਿੰਦੇ ਹੋ? ਕਿੱਥੇ ਜਾ ਰਹੇ ਹੋ ਹੁਣ ਤੁਸੀਂ?
ਹੁਣ ਇੱਧਰ ਬਾਰੇ ਕਾ ਸਾਈਡ ਤੇ।
ਕਿਉਂ ਜਾ ਰਹੇ ਹੋ? ਕਿਉਂ ਜਾ ਰਹੇ ਹੋ?
ਪਾਣੀ ਡੰਗਰਾਂ ਥੱਲੇ ਆ ਗਿਆ ਹੈ।
ਪਾਣੀ ਆ ਗਿਆ?
ਹਾਂ।
ਵਾਹਵਾ ਪਾਣੀ ਆ ਗਿਆ।
ਹੋਰ।
ਤੇ ਪਿੰਡ ਛੱਡ ਰਹੇ ਹੋ?
ਤੇ ਹੁਣ ਛੱਡਣਾ ਹੀ ਪੈਣਾ ਹੈ।
ਕੀ ਕੀ ਲੈ ਕੇ ਚੱਲੇ ਹੋ ਇੱਥੋਂ?
ਅਜੇ ਤਾਂ ਡੰਗਰ ਹੀ ਲਈ ਜਾਂਦੇ ਇਕੱਲੇ। ਹਾਂ, ਬਾਕੀ ਨਹੀਂ, ਇਹ ਮਾਲ ਦਾ ਖੁਰਾਕ ਏ।
ਅੱਛਾ, ਤੇ ਸਮਾਨ ਵੀ ਲੱਦਿਆ ਥੋੜਾ?
ਤੇ ਹੋਰ ਵੀ ਲੋਕ ਆ ਰਹੇ ਆ ਛੱਡ ਕੇ?
ਅਜੇ ਤਾਂ ਤਿਆਰ ਹੋਏ ਖੜੇ ਨੇ ਉੱਥੇ।
ਅੱਛਾ, ਡੰਗਰ ਲੈ ਕੇ ਜਾ ਰਹੇ ਹੋ ਉੱਥੇ?
ਹਾਂ।
ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਕਾਫੀ ਵਧਿਆ ਹੈ। ਇਸ ਕਰਕੇ ਅਸੀਂ ਸਾਵਧਾਨੀ ਵਰਤਣ ਵਾਸਤੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਜਿਹੜਾ ਲੋਕਾਂ ਦੇ ਘਰ ਨੀਵੀਂ ਜਗ੍ਹਾ 'ਤੇ ਹੈ, ਉਹ ਇਮੀਡੀਏਟ ਉੱਥੋਂ ਸ਼ਿਫਟ ਕਰਕੇ ਉੱਪਰ ਜਿਹੜੀ ਉੱਚੀ ਜਗ੍ਹਾ ਉੱਥੇ ਆ ਜਾਣ ਅਤੇ ਵੱਧ ਤੋਂ ਵੱਧ ਜਿਹੜੀ ਸੇਫਟੀ ਰੱਖਣ। ਅਸੀਂ ਇਹਨਾਂ ਦੀ ਜਿਹੜੀ ਸਹਾਇਤਾ ਵਾਸਤੇ ਹਰ ਵਕਤ ਤਿਆਰ ਹਾਂ। ਸਰਪੰਚ ਨਾਲ, ਪੰਚਾਇਤ ਨਾਲ ਸਾਡਾ ਕੋਆਪਰੇਸ਼ਨ ਹੈ। ਜੋ ਵੀ ਇਹਨਾਂ ਦੀ ਲੋੜੀਂਦੀ ਸਹਾਇਤਾ ਹੋਏਗੀ, ਅਸੀਂ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਸਾਡੇ ਸੀਨੀਅਰ ਅਧਿਕਾਰੀਆਂ ਵੱਲੋਂ ਅਸੀਂ ਇਹਨਾਂ ਦੀ ਜਿਹੜੀ ਸਹਾਇਤਾ ਕਰਾਂਗੇ। ਸਾਡੇ ਮਾਣਯੋਗ SSP ਸਾਹਿਬ ਵੀ ਥੋੜ੍ਹੀ ਦੇਰ ਪਹਿਲਾਂ ਹੀ ਇੱਥੇ ਵਿਜ਼ਿਟ ਕਰਕੇ ਗਏ ਆ, ਪਿੰਡ ਵਾਸੀਆਂ ਨੂੰ ਮਿਲ ਕੇ ਗਏ ਆ। ਉਹਨਾਂ ਨੇ ਵੀ ਪੂਰੀ ਮਦਦ ਦਾ ਜਿਹੜਾ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿੱਤਾ।
ਗੁਰਵਿੰਦਰ ਸਿੰਘ,
ਕਿਹੜਾ ਪਿੰਡ ਹੈ ਸਰ ਇਹ?
ਕਿਹੜੇ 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 ਪਿੰਡ ਪ੍ਰਭਾਵਿਤ ਨੇ ਜਿਨ੍ਹਾਂ 'ਚ ਤੁਸੀਂ ਅਨਾਉਂਸਮੈਂਟ ਕਰਾ ਰਹੇ ਹੋ ਔਰ ਉਹਨਾਂ ਨੂੰ ਹਦਾਇਤਾਂ ਕਰ ਰਹੇ ਹੋ?
ਫਿਲਹਾਲ ਟੈਂਡੀ ਵਾਲਾ, ਗੱਟੀ ਰਾਜੋਕੇ, ਇਹਨਾਂ ਪਿੰਡਾਂ 'ਚ ਜਿਹੜੀ ਨੀਵੀਂ ਜਗ੍ਹਾ 'ਤੇ ਪਾਣੀ ਦਾ ਹੈਗਾ। ਕਾਲੂ ਰਾਈ ਆਲਰੇਡੀ ਪਾਣੀ ਤੋਂ ਅਫੈਕਟਡ ਹੈ ਅਤੇ ਇਹਨਾਂ ਪਿੰਡਾਂ ਦੇ ਵਾਸੀਆਂ ਨੂੰ, ਪੰਚਾਇਤਾਂ ਨੂੰ ਅਸੀਂ ਮਿਲ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ।
ਕੋਈ ਰਾਹਤ ਕੈਂਪ ਲਗਾਏ ਸਰ?
ਦੇਖੋ, ਰਾਹਤ ਕੈਂਪ ਬਾਰੇ ਸਾਡੀ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ। ਜਦੋਂ ਵੀ ਜਿਹੜੀ 2-3 ਜਗ੍ਹਾ ਸਿਲੈਕਟ ਕੀਤੀਆਂ ਹੋਈਆਂ ਨੇ, ਜਦੋਂ ਇਹਨਾਂ ਨੂੰ ਲੋੜ ਹੋਏਗੀ ਇਮੀਡੀਏਟ ਉਸ ਜਗ੍ਹਾ 'ਤੇ ਸ਼ਿਫਟ ਕਰ ਦਿਆਂਗੇ। ਸਾਡੇ ਫਿਲਹਾਲ ਨੇੜੇ ਜਿਹੜਾ ਪਿੰਡ ਬਾਰੇ ਕੇ ਇੱਕ ਕੈਂਪ ਜਿਹੜਾ ਐਸਟੈਬਲਿਸ਼ ਹੈ ਗੁਰਦੁਆਰਾ ਸਾਹਿਬ ਵਿੱਚ, ਉੱਥੇ ਇਮੀਡੀਏਟ ਅਸੀਂ ਸ਼ਿਫਟ ਕਰਕੇ ਇਹਨਾਂ ਨੂੰ ਜਿਹੜੀ ਫੈਸਿਲਿਟੀ।
ਗੁਰਵਿੰਦਰ ਜੀ, ਟੇਂਡੀ ਵਾਲਾ ਦੇ ਵਿੱਚ ਵੀ ਜਿਹੜਾ ਸਤਲੁਜ ਦਰਿਆ ਦੇ ਨਾਲ ਜਿਹੜਾ ਪਾਣੀ ਆ ਉਹ ਖੇਤਾਂ ਦੇ ਵਿੱਚ ਪਹੁੰਚ ਚੁੱਕਾ ਹੋਇਆ, ਹੌਲੀ ਹੌਲੀ ਅੱਗੇ ਵੱਧ
ਘਰਾਂ
ਔਰ ਘਰਾਂ 'ਚ ਆ ਰਿਹਾ
ਰਿਹਾ।
ਦੇ ਵਿੱਚ ਲੱਗ ਰਿਹਾ।
ਜੀ।
ਦੇਖੋ, ਇਸ ਗੱਲ 'ਤੇ ਸਾਰਾ ਪ੍ਰਸ਼ਾਸਨ ਨਜ਼ਰ ਰੱਖ ਰਿਹਾ, ਪਿੰਡ ਵਾਸੀ ਵੀ ਇਸ ਗੱਲ ਤੋਂ ਅਵੇਅਰ ਹੈ। ਸਾਡਾ ਸੁਬਾਹ ਦਾ ਤੀਸਰਾ ਰਾਊਂਡ ਹੈ ਇਹਨਾਂ ਨੂੰ ਮਿਲਣ ਵਾਸਤੇ ਅਤੇ ਇਹਨਾਂ ਦੀ ਹਰ ਤਰ੍ਹਾਂ ਨਾਲ ਜਿਹੜਾ ਅਸੀਂ ਹੈਲਪ ਕਰਾਂਗੇ।
ਠੀਕ ਹੈ, ਡਨ ਹੈ।
ਪਾਣੀ ਇੱਥੋਂ ਤੱਕ ਪਹੁੰਚ ਗਿਆ ਨਾ ਸਾਰਾ?
ਪਾਣੀ ਤਾਂ ਆ ਗਿਆ। ਨਹੀਂ, ਮੈਂ ਸਵੇਰ ਦਾ ਦੇਖ ਲਿਆ ਸੀ।
ਵਾਹ, ਤੋਂ ਵੀ।
ਤਾਂ ਕੁਝ ਇਸੇ ਤਰ੍ਹਾਂ ਦੇ ਹਾਲਾਤ ਪਟਿਆਲਾ ਦੇ ਵਿੱਚ ਵੀ ਵੇਖਣ ਨੂੰ ਮਿਲ ਰਹੇ ਨੇ, ਜਿੱਥੇ ਪਾਣੀ ਦਾ ਪੱਧਰ ਖਤਰਨਾਕ ਲੈਵਲ ਤੇ ਪਹੁੰਚ ਚੁੱਕਿਆ ਹੈ। ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ ਇਸ ਵੇਲੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਥੇ ਲੋਕਾਂ ਦੇ ਘਰ ਜਾ ਕੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਸੁਰੱਖਿਆ ਸੰਬੰਧੀ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਤੇ ਖਤਰੇ ਦੀ ਹਾਲਤ ਵਿੱਚ ਪ੍ਰਸ਼ਾਸਨ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਜਾ ਰਹੀ ਹੈ। ਪੰਜਾਬ ਵਿੱਚ ਲਗਾਤਾਰ ਪੈ ਰਹੇ ਭਾਰੀ ਮੀਂਹ ਕਰਕੇ ਅਗਲੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਨੇ ਵੀ ਤਾਜ਼ਾ ਅਪਡੇਟ ਜਾਰੀ ਕੀਤਾ ਹੈ। ਪੰਜਾਬ ਵਿੱਚ ਮੌਸਮ ਵਿਭਾਗ ਨੇ 5 ਦਿਨਾਂ ਦੇ ਲਈ ਰੈੱਡ, ਔਰੇਂਜ ਤੇ ਯੈਲੋ ਅਲਰਟ ਜਾਰੀ ਕੀਤਾ ਹੈ। ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਤੇ ਰੂਪਨਗਰ ਵਿੱਚ ਆਮ ਨਾਲੋਂ ਵੱਧ ਮੀਂਹ ਪੈਣ ਦੀ ਸੰਭਾਵਨਾ ਹੈ। ਮੌਸਮ ਅਗਲੇ 24 ਘੰਟਿਆਂ ਤੱਕ ਨਾਜ਼ੁਕ ਰਹਿ ਸਕਦਾ ਹੈ। ਮੌਸਮ ਵਿਭਾਗ ਵੱਲੋਂ ਕੀਤੀ ਗਈ ਭਵਿੱਖਬਾਣੀ ਦੇ ਮੁਤਾਬਿਕ ਮਾਨਸਾ, ਸੰਗਰੂਰ, ਬਰਨਾਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਲੁਧਿਆਣਾ, ਰੂਪਨਗਰ, ਫਿਰੋਜ਼ਪੁਰ, ਤਰਨਤਾਰਨ, ਕਪੂਰਥਲਾ, ਜਲੰਧਰ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਮੁਤਾਬਿਕ 26 ਅਗਸਤ ਨੂੰ ਪੂਰੇ ਸੂਬੇ ਵਿੱਚ ਭਾਰੀ ਬਾਰਿਸ਼ ਦਾ ਯੈਲੋ ਅਲਰਟ ਹੈ। 27 ਅਗਸਤ ਨੂੰ ਸਿਰਫ ਗੁਰਦਾਸਪੁਰ ਤੇ ਪਠਾਨਕੋਟ ਵਿੱਚ ਬਾਰਿਸ਼ ਦੇ ਆਸਾਰ ਵਿਖਾਏ ਗਏ ਨੇ, ਜਦਕਿ ਬਾਕੀ ਹਿੱਸਿਆਂ ਵਿੱਚ ਮੌਸਮ ਆਮ ਰਹੇਗਾ। 28 ਅਗਸਤ ਨੂੰ ਵੀ ਜ਼ਿਲ੍ਹੇ ਵਿੱਚ ਚੇਤਾਵਨੀ ਨਹੀਂ ਹੈ ਤੇ ਮੌਸਮ ਸਾਫ਼ ਰਹਿਣ ਦੀ ਉਮੀਦ ਹੈ। ਹਾਲਾਂਕਿ 29 ਅਗਸਤ ਨੂੰ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ ਵਿੱਚ ਫਿਰ ਤੋਂ ਯੈਲੋ ਅਲਰਟ ਜਾਰੀ ਕੀਤਾ ਗਿਆ। ਮੌਸਮ ਵਿਭਾਗ ਨੇ ਲੋਕਾਂ ਨੂੰ ਚੌਕਸ ਰਹਿਣ ਦੀ ਸਲਾਹ ਦਿੱਤੀ ਹੈ। ਖਾਸ ਕਰਕੇ ਰੈੱਡ ਅਲਰਟ ਵਾਲੇ ਜ਼ਿਲ੍ਹਿਆਂ ਵਿੱਚ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਬੇਹੱਦ ਜ਼ਰੂਰੀ ਕੰਮਾਂ ਤੋਂ ਇਲਾਵਾ ਘਰੋਂ ਬਾਹਰ ਨਾ ਨਿਕਲਣ। ਇਹਨਾਂ ਸਭ ਹਾਲਾਤਾਂ ਦੇ ਵਿਚਕਾਰ ਪੰਜਾਬ ਦੇ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ। ਇੱਥੇ ਰਣਜੀਤ ਸਾਗਰ ਡੈਮ ਝੀਲ ਦਾ ਪਾਣੀ ਹੈ ਜੋ ਹੁਣ 527 ਮੀਟਰ ਦੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚ ਆਇਆ ਤੇ ਪਿੱਛੇ ਤੋਂ ਵਧ ਰਹੇ ਪਾਣੀ ਦੇ ਵਹਾਅ ਕਾਰਨ ਡੈਮ ਪ੍ਰਸ਼ਾਸਨ ਨੇ 7 ਸਿਲਵੇ ਗੇਟ ਖੋਲ੍ਹ ਦਿੱਤੇ ਨੇ, ਜਿਸ ਰਾਹੀਂ 50,000 ਕਿਊਸਿਕ ਪਾਣੀ ਸਿੱਧਾ ਰਾਵੀ ਦਰਿਆ ਵਿੱਚ ਛੱਡਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਡੈਮ ਦੇ ਚਾਰੇ ਯੂਨਿਟ ਚਲਾ ਕੇ ਬਿਜਲੀ ਵੀ ਪੈਦਾ ਕੀਤੀ ਜਾ ਰਹੀ ਹੈ। ਸੋ ਇਸੇ ਤਰ੍ਹਾਂ ਦੇ ਨਾਲ ਤਰਨਤਾਰਨ ਜ਼ਿਲ੍ਹੇ ਦੇ ਹਰੀਕੇ ਹੈੱਡ ਵਰਕਸ ਵਿਖੇ ਵੀ ਇਸ ਸਾਲ ਦਾ ਸਭ ਤੋਂ ਜ਼ਿਆਦਾ ਪਾਣੀ ਛੱਡਿਆ ਗਿਆ ਹੈ। ਹੈੱਡ ਵਰਕਸ ਤੇ 2,02,000 ਕਿਊਸਿਕ ਪਾਣੀ ਛੱਡਿਆ ਗਿਆ ਹੈ। ਇਸ ਵਿੱਚੋਂ 1000 ਕਿਊਸਿਕ ਪਾਣੀ ਜੋ ਹੈ ਉਹ ਹੁਸੈਨੀ ਵਾਲਾ ਡਾਊਨਸਟ੍ਰੀਮ ਵੱਲ ਛੱਡਿਆ ਗਿਆ, ਜਦਕਿ ਲਗਭਗ 20,000 ਕਿਊਸਿਕ ਪਾਣੀ ਫਿਰੋਜ਼ਪੁਰ ਅਤੇ ਰਾਜਸਥਾਨ ਫੀਡਰ ਰਾਹੀਂ ਖੇਤੀ ਲਈ ਭੇਜਿਆ ਜਾ ਰਿਹਾ ਹੈ। ਇਸ ਵਾਰ ਪਾਣੀ ਨੂੰ ਵੱਡੇ ਪੱਧਰ ਤੇ ਛੱਡਿਆ ਜਾ ਰਿਹਾ ਹੈ, ਜਿਸ ਨੇ ਬਿਆਸ ਦਰਿਆ ਦੇ ਨਾਲ ਲੱਗਦੇ ਦਰਜਨਾਂ ਪਿੰਡਾਂ ਦੇ ਲੋਕਾਂ ਤੇ ਕਿਸਾਨਾਂ ਦੀ ਚਿੰਤਾ ਵਧਾ ਦਿੱਤੀ ਹੈ, ਕਿਉਂਕਿ ਪਾਣੀ ਦਾ ਵਧਦਾ ਰੁਖ ਕੋਈ ਵੱਡੀ ਮੁਸੀਬਤ ਖੜੀ ਕਰ ਸਕਦਾ ਹੈ। ਇਸ ਦੇ ਨਾਲ ਹੀ ਪ੍ਰਸ਼ਾਸਨ ਨੂੰ ਵੀ ਬੰਨਾਂ ਦੇ ਟੁੱਟਣ ਦਾ ਡਰ ਸਤਾ ਰਿਹਾ ਹੈ ਤੇ ਹਾਲਾਤਾਂ ਤੇ ਗਹਿਰੀ ਨਿਗਰਾਨੀ ਰੱਖੀ ਜਾ ਰਹੀ ਹੈ। ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹ ਦੀ ਮਾਰ ਹੇਠ ਚੱਲ ਰਹੇ ਨੇ। ਇਸ ਹਾਲਾਤ ਦੌਰਾਨ ਫਾਜ਼ਿਲਕਾ ਜ਼ਿਲ੍ਹੇ ਵਿੱਚ ਡਿਪਟੀ ਕਮਿਸ਼ਨਰ ਵੱਲੋਂ ਸੋਮਵਾਰ ਤੋਂ ਆਰਡਰ ਜਾਰੀ ਕਰਕੇ ਸਤਲੁਜ ਦਰਿਆ ਦੇ ਨਾਲ ਲੱਗਦੇ 20 ਪਿੰਡਾਂ ਅਤੇ 26, 27, 28 ਅਗਸਤ ਨੂੰ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਇਸੇ ਤਰ੍ਹਾਂ ਸਕੂਲਾਂ ਵਿੱਚ ਛੁੱਟੀ ਦਾ ਐਲਾਨ ਅਜਨਾਲਾ ਵਿੱਚ ਵੀ ਕੀਤਾ ਗਿਆ, ਯਾਨੀ ਕਿ ਅੰਮ੍ਰਿਤਸਰ ਦੇ ਵਿੱਚ ਛੁੱਟੀ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਇਸੇ ਤਰ੍ਹਾਂ ਦੇ ਨਾਲ ਜਲੰਧਰ ਦੇ ਵਿੱਚ ਵੀ ਔਰ ਹੁਸ਼ਿਆਰਪੁਰ ਦੇ ਵਿੱਚ ਵੀ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਵਿੱਚ 26 ਅਤੇ 27 ਤਰੀਕ ਦੀ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਵਿੱਚ 3 ਦਿਨਾਂ ਲਈ ਸਕੂਲ ਬੰਦ ਕਰ ਦਿੱਤੇ ਗਏ ਨੇ। ਸਤਲੁਜ ਦਰਿਆ ਵਿੱਚ ਪਾਣੀ ਦੇ ਵਧਦੇ ਪੱਧਰ ਨੂੰ ਵੇਖਦੇ ਹੋਏ ਪ੍ਰਸ਼ਾਸਨ ਨੇ ਫੈਸਲਾ ਲਿਆ ਕਿ 26, 27, 28 ਅਗਸਤ ਨੂੰ ਸਾਰੇ ਸਕੂਲ ਬੰਦ ਰਹਿਣਗੇ ਤੇ ਪ੍ਰਾਈਵੇਟ ਸਕੂਲਾਂ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਤਾਂ ਪੰਜਾਬ ਇਸ ਵੇਲੇ ਇੱਕ ਵੱਡੀ ਮੁਸੀਬਤ ਦੇ ਵਿੱਚ ਫਸ ਚੁੱਕਿਆ ਹੈ ਔਰ ਇਸ ਤੋਂ ਵੀ ਵੱਡੀ ਮੁਸੀਬਤ ਦਾ ਸਾਹਮਣਾ ਉਸ ਨੂੰ ਕਰਨਾ ਪਵੇਗਾ। ਭਾਵੇਂ ਹਾਲਾਤ ਕਿੰਨੇ ਵੀ ਮਾੜੇ ਹੀ ਕਿਉਂ ਨਾ ਹੋਣ, ਹਿੰਮਤ ਨਹੀਂ ਹਾਰਨੀ, ਪ੍ਰਸ਼ਾਸਨ ਦੇ ਨਾਲ ਸੰਪਰਕ ਕਰਨਾ ਹੈ।
ਔਰ ਪੈਨਿਕ ਨਹੀਂ ਹੋਣਾ, ਇਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਇਹੀ ਲੋਕਾਂ ਨੂੰ ਸਮਝਾਇਆ ਜਾ ਰਿਹਾ ਹੈ। ਹਾਲਾਂਕਿ ਬਹੁਤੇ ਪਿੰਡਾਂ ਦੇ ਜੋ ਲੋਕ ਨੇ ਜੋ ਪਾਣੀ ਦੀ ਮਾਰ ਹੇਠ ਖੁਦ ਨੂੰ ਵੇਖ ਰਹੇ ਨੇ, ਉਹ ਪਿੰਡ ਖਾਲੀ ਕਰਕੇ ਉੱਚੀਆਂ ਥਾਵਾਂ ਤੇ ਜਾਣ ਦੇ ਲਈ ਮਜਬੂਰ ਹੋ ਰਹੇ ਨੇ। ਤਾਂ ਪਾਣੀ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਕੀ ਕਰੇਗੀ? ਕਿਉਂਕਿ ਜੇਕਰ ਉੱਪਰੋਂ ਪਾਣੀ ਜ਼ਿਆਦਾ ਆਏਗਾ ਤਾਂ ਡੈਮ ਦੇ ਗੇਟ ਜੋ ਨੇ, ਫਲੱਡ ਗੇਟ ਖੋਲ੍ਹਣੇ ਹੀ ਪੈਣਗੇ ਔਰ ਅਜਿਹੇ ਦੇ ਵਿੱਚ ਪੰਜਾਬ ਦੇ ਜੋ ਲੱਖਾਂ ਲੋਕ ਨੇ ਉਹ ਹੜ੍ਹ ਦੀ ਮਾਰ ਹੇਠ ਆਉਣਗੇ ਹੀ ਆਉਣਗੇ। ਮਸਲਾ ਸਿਰਫ ਇੰਨਾ ਹੈ, ਗੱਲ ਸਿਰਫ ਇੰਨੀ ਹੈ ਕਿ ਅਸੀਂ ਇਹਨਾਂ ਹਾਲਾਤਾਂ ਦੇ ਨਾਲ ਲੜਨ ਦੀ ਕਿੰਨੀ ਤਿਆਰੀ ਕਰਦੇ ਹਾਂ ਔਰ ਕਿੰਨਾ ਜਜ਼ਬਾਤਾਂ ਦੇ ਨਾਲ, ਕਿੰਨੀ ਹਿੰਮਤ ਦੇ ਨਾਲ ਇਸ ਲੜਾਈ ਨੂੰ ਲੜਦੇ ਹਾਂ। ਤਾਂ ਪੰਜਾਬ ਲਈ ਇਸ ਵੇਲੇ ਭਾਵੇਂ ਔਖੀ ਘੜੀ ਹੈ, ਪਰ ਪੰਜਾਬ ਦੇ ਲੋਕ ਜੁਝਾਰੂ ਨੇ, ਉਹਨਾਂ ਲਈ ਲੜਨਾ ਵੀ ਜ਼ਰੂਰੀ ਹੈ ਤੇ ਲੜਨਾ ਉਹ ਜਾਣਦੇ ਵੀ ਨੇ। ਪਰ ਇਹਨਾਂ ਮੁਸ਼ਕਿਲ ਹਾਲਾਤਾਂ ਦੇ ਵਿੱਚ ਜੋ ਰੋਜ਼ਾਨਾ ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕ ਨੇ, ਉਹਨਾਂ ਲਈ ਵੀ ਇੱਕ ਵੱਡੀ ਮੁਸੀਬਤ ਹੈ, ਉਹਨਾਂ ਲਈ ਆਉਣਾ ਜਾਣਾ ਔਖਾ ਹੋ ਗਿਆ। ਅਜਿਹੇ ਹਾਲਾਤ ਦੇ ਵਿੱਚ ਹੁਣ ਪੰਜਾਬ ਸਰਕਾਰ ਜਾਂ ਫਿਰ ਪ੍ਰਾਈਵੇਟ ਫਰਮਾਂ ਕੀ ਉਪਰਾਲਾ ਕਰਦੀਆਂ ਨੇ, ਇਸ ਗੱਲ ਦੀ ਵੀ ਉਡੀਕ ਕੀਤੀ ਜਾ ਰਹੀ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਕੋਈ ਵੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।
ਨਹੀਂ ਪੁੱਤ, ਮੈਂ ਨਹੀਂ ਜਾਣਾ ਚਾਹੁੰਦੀ, ਮੈਂ ਇੱਥੇ ਰਹਾਂਗੀ, ਮੇਰੇ ਬੇਟੇ ਨੇ ਆ ਜਾਣਾ। ਪੁੱਤ, ਹੁਣ ਅਸੀਂ ਤੇ ਇਹੋ ਹੀ ਮੰਗ ਕਰਦੇ ਹਾਂ ਵੀ ਕੋਈ ਸਾਡੀ ਗਰੀਬਾਂ ਦੀ ਸਹਾਇਤਾ ਕੀਤੀ ਜਾਵੇ। ਘਰ ਤਾਂ ਕਿਤੇ ਸਾਡਾ ਇੱਕ ਵਾਰ ਖਰੇ ਮਸਾਂ ਜ਼ਿੰਦਗੀ ਦੇ ਵਿੱਚ ਬੰਦੇ ਦਾ ਬਣਦਾ, ਘਰ ਵਾਰ-ਵਾਰ ਨਹੀਂ ਬਣਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ TV NRI। Punjab ਵਿੱਚ ਲਗਾਤਾਰ ਪੈ ਰਹੇ ਮੀਂਹ ਦੇ ਕਰਕੇ ਹਾਲਾਤ ਕਾਬੂ ਤੋਂ ਬਾਹਰ ਹੋ ਰਹੇ ਨੇ। ਸਰਹੱਦੀ ਇਲਾਕਿਆਂ ਦੇ ਨਾਲ-ਨਾਲ ਮਾਲਵਾ ਦੇ ਵਿੱਚ ਵੀ ਪਾਣੀ ਦਾ ਪੱਧਰ ਬੇਹੱਦ ਜ਼ਿਆਦਾ ਖਤਰਨਾਕ ਲੈਵਲ ਤੇ ਪਹੁੰਚ ਚੁੱਕਿਆ ਹੈ, ਜਿਸ ਕਰਕੇ ਘਰਾਂ ਦੇ ਹਾਲਾਤ ਤਰਸਯੋਗ ਬਣੇ ਹੋਏ ਨੇ। ਇੱਥੇ ਲੋਕਾਂ ਦੇ ਮਕਾਨਾਂ ਦੀ ਹਾਲਤ ਖਸਤਾ ਹੋਣ ਕਰਕੇ ਭਾਰੀ ਮੀਂਹ ਪੈਣ ਕਾਰਨ ਮਕਾਨਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ ਜਾਂ ਫਿਰ ਡਿੱਗਣ ਦੇ ਲਈ ਤਿਆਰ ਨੇ। ਪੰਜਾਬ ਦੇ ਜ਼ਿਲ੍ਹਿਆਂ ਸਣੇ ਦੇਸ਼ ਦੇ ਕਈ ਹਿੱਸਿਆਂ ਵਿੱਚ ਇਸ ਸਮੇਂ ਮਾਨਸੂਨ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਉੱਤਰ ਭਾਰਤ ਤੋਂ ਲੈ ਕੇ ਮੱਧ ਅਤੇ ਪੂਰਬੀ ਰਾਜਾਂ ਦੇ ਵਿਚਕਾਰ ਲਗਾਤਾਰ ਹੋ ਰਹੀ ਮੋਹਲੇਧਾਰ ਬਾਰਿਸ਼ ਨੇ ਲੋਕਾਂ ਦੇ ਰੋਜ਼ਾਨਾ ਜੀਵਨ ਨੂੰ ਪੂਰੀ ਤਰ੍ਹਾਂ ਵਿਗਾੜ ਕੇ ਰੱਖ ਦਿੱਤਾ ਹੈ। ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ, ਇਹ ਸੜਕਾਂ ਮਲਬੇ ਅਤੇ ਪਾਣੀ ਦੇ ਨਾਲ ਭਰ ਗਈਆਂ ਨੇ ਤੇ ਜ਼ਮੀਨਾਂ ਖਿਸਕਣ ਦੇ ਮਾਮਲੇ ਵੀ ਲਗਾਤਾਰ ਸਾਹਮਣੇ ਆ ਰਹੇ ਨੇ। ਫਿਰੋਜ਼ਪੁਰ ਦੇ ਸਤਲੁਜ ਦਰਿਆ ਵਿੱਚ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਕਈ ਪਿੰਡ ਡੁੱਬਣ ਦਾ ਖਤਰਾ ਬਣ ਗਿਆ ਹੈ। ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਦੇ ਮੁਤਾਬਕ ਜੇਕਰ ਹੋਰ ਪਾਣੀ ਛੱਡਿਆ ਜਾਂਦਾ ਹੈ ਤਾਂ ਕਰੀਬ 22 ਤੋਂ 20 ਪਿੰਡ ਨੇ ਜੋ ਉਹ ਪਾਣੀ ਦੀ ਚਪੇਟ ਵਿੱਚ ਆ ਸਕਦੇ ਨੇ। 2 ਦਿਨ ਤੋਂ ਲਗਾਤਾਰ ਹੋ ਰਹੀ ਬਾਰਿਸ਼ ਕਰਕੇ ਵੈਸੇ ਵੀ ਇਹ ਪਿੰਡ ਪਾਣੀ ਦੀ ਮਾਰ ਹੇਠ ਆਏ ਹੋਏ ਨੇ। ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਉੱਚੀਆਂ ਤੇ ਸੁਰੱਖਿਅਤ ਥਾਵਾਂ ਤੇ ਜਾਣ ਲਈ ਕਿਹਾ ਜਾ ਰਿਹਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਕੁਝ ਤਸਵੀਰਾਂ।
ਨਗਰ ਦੇ ਗ੍ਰੰਥੀਆਂ ਜੀ, ਤੇ ਇੱਥੋਂ ਪ੍ਰਸ਼ਾਸਨ ਵੱਲੋਂ ਹੁਕਮ ਹੋਇਆ ਸੀ ਕਿ ਤੁਸੀਂ ਜਿਹੜਾ ਪਾਣੀ ਆ ਰਿਹਾ ਉਸ ਕਰਕੇ ਅਲੌਸਮੈਂਟ ਕਰ ਦਿਓ, ਤੇ ਮੈਂ ਹੁਣ ਅਲੌਸਮੈਂਟ ਕੀਤੀ ਹੈ ਕਿ ਜਿਹੜੇ ਨੀਵੇਂ ਥਾਵਾਂ ਤੇ ਨੇ, ਉੱਚਾਂ ਥਾਂ ਤੇ ਆਪਣੇ ਜਵਾਕ ਜਾਂ ਜਿਹੜਾ ਸਮਾਨ ਹੈ ਉਹ ਲੈ ਕੇ ਹੋ ਜਾਓ, ਕਿਉਂਕਿ ਪਾਣੀ ਦਾ ਖਤਰਾ ਰਾਤ ਵੱਧ ਵੀ ਸਕਦਾ ਹੈ। ਇਸ ਕਰਕੇ ਇਹ ਬੇਨਤੀ।
ਪਾਣੀ ਵਾਹਵਾ ਆ ਗਿਆ।
ਪਾਣੀ ਜੀ ਹਰੀਗੜ੍ਹ ਛੱਡਿਆ ਕਾਫੀ, ਤੇ ਇੱਥੇ ਕਾਫੀ ਪਾਣੀ ਨਿਕਲ ਗਿਆ ਪਿੰਡਾਂ ਵਿੱਚ, ਨਗਰ ਦੇ ਵਿੱਚ ਨਿਕਲ ਗਿਆ, ਪਰ ਟੈਂਡੀ ਵਾਲੀ ਸੜਕ ਦੇ ਨਾਲ ਜਾ ਲੱਗਿਆ ਦਰਿਆ ਜਾਂ।
ਪਿੰਡ ਲੋਕਾਂ ਨੇ ਖਾਲੀ ਕਰਨੇ ਸਟਾਰਟ ਕਰਤੇ।
ਹਾਂ ਹਾਂਜੀ, ਕੋਈ ਸਮਾਨ ਲਿਜਾ ਰਹੇ ਜਿਹੜੇ ਨੀਵੀਆਂ ਥਾਂ ਦੇ ਉੱਤੇ ਲਿਜਾ ਰਹੇ ਨੇ, ਉਹ ਲਿਜਾ ਰਹੇ ਨੇ ਸਮਾਨ ਇਸ ਤਰ੍ਹਾਂ ਜੀ।
ਕੀ ਨਾਮ ਹੈ ਜੀ?
ਕਰਨੈਲ ਸਿੰਘ।
ਤੇ ਅੱਜ ਸਮਾਨ ਲੈ ਕੇ ਜਾ ਰਹੇ ਹੋ ਤੁਸੀਂ?
ਹਾਂਜੀ,
ਕੀ ਹੋ ਗਿਆ?
ਕਿਹੜੇ ਪਿੰਡ ਰਹਿੰਦੇ ਹੋ ਤੁਸੀਂ?
ਟੈਂਡੀ ਵਾਲੇ।
ਟੇਂਡੀ ਵਾਲੇ ਰਹਿੰਦੇ ਹੋ?
ਹਾਂਜੀ, ਹੁਣ ਇੱਧਰ ਬਾਰੇ ਸਾਈਡ ਤੇ
ਕਿੱਥੇ ਜਾ ਰਹੇ ਹੋ ਹੁਣ ਤੁਸੀਂ?
ਕਿਉਂ ਜਾ ਰਹੇ ਹੋ?
ਸਮਾਨ ਲੈ ਕੇ ਜਾ ਰਹੀ ਹੈ।
ਕਿਉਂ ਜਾ ਰਹੇ ਹੋ?
ਪਾਣੀ ਡੰਗਰਾਂ ਥੱਲੇ ਆ ਗਿਆ ਹੈ।
ਪਾਣੀ ਆ ਗਿਆ, ਵਾਹਵਾ ਪਾਣੀ ਆ ਗਿਆ, ਤੇ ਪਿੰਡ ਛੱਡ ਰਹੇ ਹੋ,
ਹਾਂ, ਹੋਰ ਤੇ ਹੁਣ ਛੱਡਣਾ ਹੀ ਪੈਣਾ ਹੈ।
ਕੀ ਕੀ ਲੈ ਕੇ ਚੱਲੇ ਹੋ ਇੱਥੋਂ?
ਅਜੇ ਤਾਂ ਡੰਗਰ ਹੀ ਲੈ ਜਾਂਦੇ ਇਕੱਲੇ। ਹਾਂ, ਬਾਕੀ ਨਹੀਂ, ਇਹ ਮਾਲ ਦਾ ਖੁਰਾਕ ਏ।
ਅੱਛਾ, ਤੇ ਸਮਾਨ ਵੀ ਲੱਦਿਆ ਥੋੜਾ?
ਤੇ ਹੋਰ ਵੀ ਲੋਕ ਆ ਰਹੇ ਆ ਛੱਡ ਕੇ।
ਅਜੇ ਤਾਂ ਤਿਆਰ ਹੋਏ ਖੜੇ ਨੇ ਉੱਥੇ।
ਅੱਛਾ, ਡੰਗਰ ਲੈ ਕੇ ਜਾ ਰਹੇ ਹੋ ਉੱਥੇ।
ਹਾਂ।
ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਕਾਫੀ ਵਧਿਆ ਹੈ। ਇਸ ਕਰਕੇ ਅਸੀਂ ਸਾਵਧਾਨੀ ਵਰਤਣ ਵਾਸਤੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਜਿਹੜਾ ਲੋਕਾਂ ਦੇ ਘਰ ਨੀਵੀਂ ਜਗ੍ਹਾ 'ਤੇ ਹੈ, ਉਹ ਇਮੀਡੀਏਟ ਉੱਥੋਂ ਸ਼ਿਫਟ ਕਰਕੇ ਉੱਪਰ ਜਿਹੜੀ ਉੱਚੀ ਜਗ੍ਹਾ ਉੱਥੇ ਆ ਜਾਣ ਅਤੇ ਵੱਧ ਤੋਂ ਵੱਧ ਜਿਹੜੀ ਸੇਫਟੀ ਰੱਖਣ। ਅਸੀਂ ਇਹਨਾਂ ਦੀ ਜਿਹੜੀ ਸਹਾਇਤਾ ਵਾਸਤੇ ਹਰ ਵਕਤ ਤਿਆਰ ਹਾਂ। ਸਰਪੰਚ ਨਾਲ, ਪੰਚਾਇਤ ਨਾਲ ਸਾਡਾ ਕੋਆਪਰੇਸ਼ਨ ਹੈ। ਜੋ ਵੀ ਇਹਨਾਂ ਦੀ ਲੋੜੀਂਦੀ ਸਹਾਇਤਾ ਹੋਏਗੀ, ਅਸੀਂ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਸਾਡੇ ਸੀਨੀਅਰ ਅਧਿਕਾਰੀਆਂ ਵੱਲੋਂ ਅਸੀਂ ਇਹਨਾਂ ਦੀ ਜਿਹੜੀ ਸਹਾਇਤਾ ਕਰਾਂਗੇ। ਸਾਡੇ ਮਾਣਯੋਗ SSP ਸਾਹਿਬ ਵੀ ਥੋੜ੍ਹੀ ਦੇਰ ਪਹਿਲਾਂ ਹੀ ਇੱਥੇ ਵਿਜ਼ਿਟ ਕਰਕੇ ਗਏ ਆ, ਪਿੰਡ ਵਾਸੀਆਂ ਨੂੰ ਮਿਲ ਕੇ ਗਏ ਆ। ਉਹਨਾਂ ਨੇ ਵੀ ਪੂਰੀ ਮਦਦ ਦਾ ਜਿਹੜਾ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿੱਤਾ।
ਗੁਰਵਿੰਦਰ ਸਾਹਿਬ,
ਕਿਹੜਾ ਪਿੰਡ ਹੈ ਸਰ ਇਹ?
ਕਿਹੜੇ ਕਿਹੜੇ ਪਿੰਡ ਪ੍ਰਭਾਵਿਤ ਨੇ ਜਿਨ੍ਹਾਂ 'ਚ ਤੁਸੀਂ ਅਨਾਉਂਸਮੈਂਟ ਕਰਾ ਰਹੇ ਹੋ ਔਰ ਉਹਨਾਂ ਨੂੰ ਹਦਾਇਤਾਂ ਕਰ ਰਹੇ ਹੋ?
ਫਿਲਹਾਲ ਟੇਂਡੀ ਵਾਲਾ, ਗੱਟੀ ਰਾਜੋਕੇ, ਇਹਨਾਂ ਪਿੰਡਾਂ 'ਚ ਜਿਹੜੀ ਨੀਵੀਂ ਜਗ੍ਹਾ 'ਤੇ ਪਾਣੀ ਦਾ ਹੈਗਾ। ਕਾਲੂ ਰਾਈ ਆਲਰੇਡੀ ਪਾਣੀ ਤੋਂ ਅਫੈਕਟਡ ਹੈ ਅਤੇ ਇਹਨਾਂ ਪਿੰਡਾਂ ਦੇ ਵਾਸੀਆਂ ਨੂੰ, ਪੰਚਾਇਤਾਂ ਨੂੰ ਅਸੀਂ ਮਿਲ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ।
ਕੋਈ ਰਾਹਤ ਕੈਂਪ ਲਗਾਏ ਸਰ?
ਦੇਖੋ, ਰਾਹਤ ਕੈਂਪ ਬਾਰੇ ਸਾਡੀ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ। ਜਦੋਂ ਵੀ ਜਿਹੜੀ 2-3 ਜਗ੍ਹਾ ਸਿਲੈਕਟ ਕੀਤੀਆਂ ਹੋਈਆਂ ਨੇ, ਜਦੋਂ ਇਹਨਾਂ ਨੂੰ ਲੋੜ ਹੋਏਗੀ ਇਮੀਡੀਏਟ ਉਸ ਜਗ੍ਹਾ 'ਤੇ ਸ਼ਿਫਟ ਕਰ ਦਿਆਂਗੇ। ਸਾਡੇ ਫਿਲਹਾਲ ਨੇੜੇ ਜਿਹੜਾ ਪਿੰਡ ਬਾਰੇ ਕੇ ਇੱਕ ਕੈਂਪ ਜਿਹੜਾ ਐਸਟੈਬਲਿਸ਼ ਹੈ ਗੁਰਦੁਆਰਾ ਸਾਹਿਬ ਵਿੱਚ, ਉੱਥੇ ਇਮੀਡੀਏਟ ਅਸੀਂ ਸ਼ਿਫਟ ਕਰਕੇ ਇਹਨਾਂ ਨੂੰ ਜਿਹੜੀ ਫੈਸਿਲਿਟੀ।
ਗੁਰਵਿੰਦਰ ਜੀ, ਟੇਂਡੀ ਵਾਲਾ ਦੇ ਵਿੱਚ ਵੀ ਜਿਹੜਾ ਸਤਲੁਜ ਦਰਿਆ ਦੇ ਨਾਲ ਜਿਹੜਾ ਪਾਣੀ ਆ ਉਹ ਖੇਤਾਂ ਦੇ ਵਿੱਚ ਪਹੁੰਚ ਚੁੱਕਾ ਹੋਇਆ, ਹੌਲੀ ਹੌਲੀ ਅੱਗੇ ਵੱਧ
ਘਰਾਂ
ਔਰ ਘਰਾਂ 'ਚ ਆ ਰਹੇ ਆ
ਰਿਹਾ।
ਦੇ ਵਿੱਚ ਲੱਗ ਰਿਹਾ।
ਜੀ।
ਦੇਖੋ, ਇਸ ਗੱਲ 'ਤੇ ਸਾਰਾ ਪ੍ਰਸ਼ਾਸਨ ਨਜ਼ਰ ਰੱਖ ਰਿਹਾ, ਪਿੰਡ ਵਾਸੀ ਵੀ ਇਸ ਗੱਲ ਤੋਂ ਅਵੇਅਰ ਹੈ। ਸਾਡਾ ਸੁਬਾਹ ਦਾ ਤੀਸਰਾ ਰਾਊਂਡ ਹੈ ਇਹਨਾਂ ਨੂੰ ਮਿਲਣ ਵਾਸਤੇ।
ਤੇ ਇਹਨਾਂ ਦੀ ਹਰ ਤਰ੍ਹਾਂ ਨਾਲ ਜਿਹੜਾ ਅਸੀਂ ਹੈਲਪ ਕਰਾਂਗੇ।
ਠੀਕ ਹੈ, ਡਨ ਹੈ।
ਪਾਣੀ ਇੱਥੋਂ ਤੱਕ ਪਹੁੰਚ ਗਿਆ ਨਾ ਸਾਰਾ?
ਪਾਣੀ ਤਾਂ ਆ ਗਿਆ। ਨਹੀਂ ਨਹੀਂ, ਮੈਂ ਸਵੇਰ ਦਾ ਦੇਖ ਲਿਆ ਸੀ।
ਆ ਗਿਆ। ਤੋਂ ਵੀ।
ਤਾਂ ਕੁਝ ਇਸੇ ਤਰ੍ਹਾਂ ਦੇ ਹਾਲਾਤ ਪਟਿਆਲਾ ਦੇ ਵਿੱਚ ਵੀ ਵੇਖਣ ਨੂੰ ਮਿਲ ਰਹੇ ਨੇ, ਜਿੱਥੇ ਪਾਣੀ ਦਾ ਪੱਧਰ ਖਤਰਨਾਕ ਲੈਵਲ ਤੇ ਪਹੁੰਚ ਚੁੱਕਿਆ ਹੈ। ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ ਇਸ ਵੇਲੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਥੇ ਲੋਕਾਂ ਦੇ ਘਰ ਜਾ ਕੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਸੁਰੱਖਿਆ ਸੰਬੰਧੀ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਤੇ ਖਤਰੇ ਦੀ ਹਾਲਤ ਵਿੱਚ ਪ੍ਰਸ਼ਾਸਨ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਜਾ ਰਹੀ ਹੈ। ਪੰਜਾਬ ਵਿੱਚ ਲਗਾਤਾਰ ਪੈ ਰਹੇ ਭਾਰੀ ਮੀਂਹ ਕਰਕੇ ਅਗਲੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਨੇ ਵੀ ਤਾਜ਼ਾ ਅਪਡੇਟ ਜਾਰੀ ਕੀਤਾ ਹੈ। ਪੰਜਾਬ ਵਿੱਚ ਮੌਸਮ ਵਿਭਾਗ ਨੇ 5 ਦਿਨਾਂ ਦੇ ਲਈ ਰੈੱਡ, ਔਰੇਂਜ ਤੇ ਯੈਲੋ ਅਲਰਟ ਜਾਰੀ ਕੀਤਾ ਹੈ। ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਤੇ ਰੂਪਨਗਰ ਵਿੱਚ ਆਮ ਨਾਲੋਂ ਵੱਧ ਮੀਂਹ ਪੈਣ ਦੀ ਸੰਭਾਵਨਾ ਹੈ। ਮੌਸਮ ਅਗਲੇ 24 ਘੰਟਿਆਂ ਤੱਕ ਨਾਜ਼ੁਕ ਰਹਿ ਸਕਦਾ ਹੈ। ਮੌਸਮ ਵਿਭਾਗ ਵੱਲੋਂ ਕੀਤੀ ਗਈ ਭਵਿੱਖਬਾਣੀ ਦੇ ਮੁਤਾਬਿਕ ਮਾਨਸਾ, ਸੰਗਰੂਰ, ਬਰਨਾਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਲੁਧਿਆਣਾ, ਰੂਪਨਗਰ, ਫਿਰੋਜ਼ਪੁਰ, ਤਰਨਤਾਰਨ, ਕਪੂਰਥਲਾ, ਜਲੰਧਰ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਮੁਤਾਬਿਕ 26 ਅਗਸਤ ਨੂੰ ਪੂਰੇ ਸੂਬੇ ਵਿੱਚ ਭਾਰੀ ਬਾਰਿਸ਼ ਦਾ ਯੈਲੋ ਅਲਰਟ ਹੈ। 27 ਅਗਸਤ ਨੂੰ ਸਿਰਫ ਗੁਰਦਾਸਪੁਰ ਤੇ ਪਠਾਨਕੋਟ ਵਿੱਚ ਬਾਰਿਸ਼ ਦੇ ਆਸਾਰ ਵਿਖਾਏ ਗਏ ਨੇ, ਜਦਕਿ ਬਾਕੀ ਹਿੱਸਿਆਂ ਵਿੱਚ ਮੌਸਮ ਆਮ ਰਹੇਗਾ। 28 ਅਗਸਤ ਨੂੰ ਵੀ ਜ਼ਿਲ੍ਹੇ ਵਿੱਚ ਚੇਤਾਵਨੀ ਨਹੀਂ ਹੈ ਤੇ ਮੌਸਮ ਸਾਫ਼ ਰਹਿਣ ਦੀ ਉਮੀਦ ਹੈ। ਹਾਲਾਂਕਿ 29 ਅਗਸਤ ਨੂੰ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ ਵਿੱਚ ਫਿਰ ਤੋਂ ਯੈਲੋ ਅਲਰਟ ਜਾਰੀ ਕੀਤਾ ਗਿਆ। ਮੌਸਮ ਵਿਭਾਗ ਨੇ ਲੋਕਾਂ ਨੂੰ ਚੌਕਸ ਰਹਿਣ ਦੀ ਸਲਾਹ ਦਿੱਤੀ ਹੈ। ਖਾਸ ਕਰਕੇ ਰੈੱਡ ਅਲਰਟ ਵਾਲੇ ਜ਼ਿਲ੍ਹਿਆਂ ਵਿੱਚ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਬੇਹੱਦ ਜ਼ਰੂਰੀ ਕੰਮਾਂ ਤੋਂ ਇਲਾਵਾ ਘਰੋਂ ਬਾਹਰ ਨਾ ਨਿਕਲਣ। ਇਹਨਾਂ ਸਭ ਹਾਲਾਤਾਂ ਦੇ ਵਿਚਕਾਰ ਪੰਜਾਬ ਦੇ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ। ਇੱਥੇ ਰਣਜੀਤ ਸਾਗਰ ਡੈਮ ਝੀਲ ਦਾ ਪਾਣੀ ਹੈ ਜੋ ਹੁਣ 527 ਮੀਟਰ ਦੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚ ਆਇਆ ਤੇ ਪਿੱਛੇ ਤੋਂ ਵਧ ਰਹੇ ਪਾਣੀ ਦੇ ਵਹਾਅ ਕਾਰਨ ਡੈਮ ਪ੍ਰਸ਼ਾਸਨ ਨੇ 7 ਸਿਲਵੇ ਗੇਟ ਖੋਲ੍ਹ ਦਿੱਤੇ ਨੇ, ਜਿਸ ਰਾਹੀਂ 50,000 ਕਿਊਸਿਕ ਪਾਣੀ ਸਿੱਧਾ ਰਾਵੀ ਦਰਿਆ ਵਿੱਚ ਛੱਡਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਡੈਮ ਦੇ ਚਾਰੇ ਯੂਨਿਟ ਚਲਾ ਕੇ ਬਿਜਲੀ ਵੀ ਪੈਦਾ ਕੀਤੀ ਜਾ ਰਹੀ ਹੈ। ਸੋ ਇਸੇ ਤਰ੍ਹਾਂ ਦੇ ਨਾਲ ਤਰਨਤਾਰਨ ਜ਼ਿਲ੍ਹੇ ਦੇ ਹਰੀਕੇ ਹੈੱਡਵਰਕਸ ਵਿਖੇ ਵੀ ਇਸ ਸਾਲ ਦਾ ਸਭ ਤੋਂ ਜ਼ਿਆਦਾ ਪਾਣੀ ਛੱਡਿਆ ਗਿਆ ਹੈ। ਹੈੱਡਵਰਕਸ ਤੇ 2,02,000 ਕਿਊਸਿਕ ਪਾਣੀ ਛੱਡਿਆ ਗਿਆ ਹੈ। ਇਸ ਵਿੱਚੋਂ 1000 ਕਿਊਸਿਕ ਪਾਣੀ ਜੋ ਹੈ ਉਹ ਹੁਸੈਨੀ ਵਾਲਾ ਡਾਊਨਸਟ੍ਰੀਮ ਵੱਲ ਛੱਡਿਆ ਗਿਆ, ਜਦਕਿ ਲਗਭਗ 20,000 ਕਿਊਸਿਕ ਪਾਣੀ ਫਿਰੋਜ਼ਪੁਰ ਅਤੇ ਰਾਜਸਥਾਨ ਫੀਡਰ ਰਾਹੀਂ ਖੇਤੀ ਲਈ ਭੇਜਿਆ ਜਾ ਰਿਹਾ ਹੈ। ਇਸ ਵਾਰ ਪਾਣੀ ਨੂੰ ਵੱਡੇ ਪੱਧਰ ਤੇ ਛੱਡਿਆ ਜਾ ਰਿਹਾ ਹੈ, ਜਿਸ ਨੇ ਬਿਆਸ ਦਰਿਆ ਦੇ ਨਾਲ ਲੱਗਦੇ ਦਰਜਨਾਂ ਪਿੰਡਾਂ ਦੇ ਲੋਕਾਂ ਤੇ ਕਿਸਾਨਾਂ ਦੀ ਚਿੰਤਾ ਵਧਾ ਦਿੱਤੀ ਹੈ, ਕਿਉਂਕਿ ਪਾਣੀ ਦਾ ਵਧਦਾ ਰੁਖ ਕੋਈ ਵੱਡੀ ਮੁਸੀਬਤ ਖੜੀ ਕਰ ਸਕਦਾ ਹੈ। ਇਸ ਦੇ ਨਾਲ ਹੀ ਪ੍ਰਸ਼ਾਸਨ ਨੂੰ ਵੀ ਬੰਨਾਂ ਦੇ ਟੁੱਟਣ ਦਾ ਡਰ ਸਤਾ ਰਿਹਾ ਹੈ ਤੇ ਹਾਲਾਤਾਂ ਤੇ ਗਹਿਰੀ ਨਿਗਰਾਨੀ ਰੱਖੀ ਜਾ ਰਹੀ ਹੈ। ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹ ਦੀ ਮਾਰ ਹੇਠ ਚੱਲ ਰਹੇ ਨੇ। ਇਸ ਹਾਲਾਤ ਦੌਰਾਨ ਫਾਜ਼ਿਲਕਾ ਜ਼ਿਲ੍ਹੇ ਵਿੱਚ ਡਿਪਟੀ ਕਮਿਸ਼ਨਰ ਵੱਲੋਂ ਸੋਮਵਾਰ ਤੋਂ ਆਰਡਰ ਜਾਰੀ ਕਰਕੇ ਸਤਲੁਜ ਦਰਿਆ ਦੇ ਨਾਲ ਲੱਗਦੇ 20 ਪਿੰਡਾਂ ਅਤੇ 26, 27, 28 ਅਗਸਤ ਨੂੰ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਇਸੇ ਤਰ੍ਹਾਂ ਸਕੂਲਾਂ ਵਿੱਚ ਛੁੱਟੀ ਦਾ ਐਲਾਨ ਅਜਨਾਲਾ ਵਿੱਚ ਵੀ ਕੀਤਾ ਗਿਆ, ਯਾਨੀ ਕਿ ਅੰਮ੍ਰਿਤਸਰ ਦੇ ਵਿੱਚ ਛੁੱਟੀ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ। ਇਸੇ ਤਰ੍ਹਾਂ ਦੇ ਨਾਲ ਜਲੰਧਰ ਦੇ ਵਿੱਚ ਵੀ ਔਰ ਹੁਸ਼ਿਆਰਪੁਰ ਦੇ ਵਿੱਚ ਵੀ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਵਿੱਚ 26 ਅਤੇ 27 ਤਰੀਕ ਦੀ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਵਿੱਚ 3 ਦਿਨਾਂ ਲਈ ਸਕੂਲ ਬੰਦ ਕਰ ਦਿੱਤੇ ਗਏ ਨੇ। ਸਤਲੁਜ ਦਰਿਆ ਵਿੱਚ ਪਾਣੀ ਦੇ ਵਧਦੇ ਪੱਧਰ ਨੂੰ ਵੇਖਦੇ ਹੋਏ ਪ੍ਰਸ਼ਾਸਨ ਨੇ ਫੈਸਲਾ ਲਿਆ ਕਿ 26, 27, 28 ਅਗਸਤ ਨੂੰ ਸਾਰੇ ਸਕੂਲ ਬੰਦ ਰਹਿਣਗੇ ਤੇ ਪ੍ਰਾਈਵੇਟ ਸਕੂਲਾਂ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਤਾਂ ਪੰਜਾਬ ਇਸ ਵੇਲੇ ਇੱਕ ਵੱਡੀ ਮੁਸੀਬਤ ਦੇ ਵਿੱਚ ਫਸ ਚੁੱਕਿਆ ਹੈ ਔਰ ਇਸ ਤੋਂ ਵੀ ਵੱਡੀ ਮੁਸੀਬਤ ਦਾ ਸਾਹਮਣਾ ਉਸ ਨੂੰ ਕਰਨਾ ਪਵੇਗਾ। ਭਾਵੇਂ ਹਾਲਾਤ ਕਿੰਨੇ ਵੀ ਮਾੜੇ ਹੀ ਕਿਉਂ ਨਾ ਹੋਣ, ਹਿੰਮਤ ਨਹੀਂ ਹਾਰਨੀ, ਪ੍ਰਸ਼ਾਸਨ ਦੇ ਨਾਲ ਸੰਪਰਕ ਕਰਨਾ ਹੈ ਔਰ ਪੈਨਿਕ ਨਹੀਂ ਹੋਣਾ। ਇਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਇਹੀ ਲੋਕਾਂ ਨੂੰ ਸਮਝਾਇਆ ਜਾ ਰਿਹਾ ਹੈ। ਹਾਲਾਂਕਿ ਬਹੁਤੇ ਪਿੰਡਾਂ ਦੇ ਜੋ ਲੋਕ ਨੇ ਜੋ ਪਾਣੀ ਦੀ ਮਾਰ ਹੇਠ ਖੁਦ ਨੂੰ ਵੇਖ ਰਹੇ ਨੇ, ਉਹ ਪਿੰਡ ਖਾਲੀ ਕਰਕੇ ਉੱਚੀਆਂ ਥਾਵਾਂ ਤੇ ਜਾਣ ਦੇ ਲਈ ਮਜਬੂਰ ਹੋ ਰਹੇ ਨੇ। ਤਾਂ ਪਾਣੀ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਕੀ ਕਰੇਗੀ? ਕਿਉਂਕਿ ਜੇਕਰ ਉੱਪਰੋਂ ਪਾਣੀ ਜ਼ਿਆਦਾ ਆਏਗਾ ਤਾਂ ਡੈਮ ਦੇ ਗੇਟ ਜੋ ਨੇ, ਫਲੱਡ ਗੇਟ ਖੋਲ੍ਹਣੇ ਹੀ ਪੈਣਗੇ ਔਰ ਅਜਿਹੇ ਦੇ ਵਿੱਚ ਪੰਜਾਬ ਦੇ ਜੋ ਲੱਖਾਂ ਲੋਕ ਨੇ ਉਹ ਹੜ੍ਹ ਦੀ ਮਾਰ ਹੇਠ ਆਉਣਗੇ ਹੀ ਆਉਣਗੇ। ਮਸਲਾ ਸਿਰਫ ਇੰਨਾ ਹੈ, ਗੱਲ ਸਿਰਫ ਇੰਨੀ ਹੈ ਕਿ ਅਸੀਂ ਇਹਨਾਂ ਹਾਲਾਤਾਂ ਦੇ ਨਾਲ ਲੜਨ ਦੀ ਕਿੰਨੀ ਤਿਆਰੀ ਕਰਦੇ ਹਾਂ ਔਰ ਕਿੰਨਾ ਜਜ਼ਬਾਤਾਂ ਦੇ ਨਾਲ, ਕਿੰਨੀ ਹਿੰਮਤ ਦੇ ਨਾਲ ਇਸ ਲੜਾਈ ਨੂੰ ਲੜਦੇ ਹਾਂ। ਤਾਂ ਪੰਜਾਬ ਲਈ ਇਸ ਵੇਲੇ ਭਾਵੇਂ ਔਖੀ ਘੜੀ ਹੈ, ਪਰ ਪੰਜਾਬ ਦੇ ਲੋਕ ਜੁਝਾਰੂ ਨੇ, ਉਹਨਾਂ ਲਈ ਲੜਨਾ ਵੀ ਜ਼ਰੂਰੀ ਹੈ ਤੇ ਲੜਨਾ ਉਹ ਜਾਣਦੇ ਵੀ ਨੇ। ਪਰ ਇਹਨਾਂ ਮੁਸ਼ਕਿਲ ਹਾਲਾਤਾਂ ਦੇ ਵਿੱਚ ਜੋ ਰੋਜ਼ਾਨਾ ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕ ਨੇ, ਉਹਨਾਂ ਲਈ ਵੀ ਇੱਕ ਵੱਡੀ ਮੁਸੀਬਤ ਹੈ, ਉਹਨਾਂ ਲਈ ਆਉਣਾ ਜਾਣਾ ਔਖਾ ਹੋ ਗਿਆ। ਅਜਿਹੇ ਹਾਲਾਤ ਦੇ ਵਿੱਚ ਹੁਣ ਪੰਜਾਬ ਸਰਕਾਰ ਜਾਂ ਫਿਰ ਪ੍ਰਾਈਵੇਟ ਫਰਮਾਂ ਕੀ ਉਪਰਾਲਾ ਕਰਦੀਆਂ ਨੇ, ਇਸ ਗੱਲ ਦੀ ਵੀ ਉਡੀਕ ਕੀਤੀ ਜਾ ਰਹੀ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਕੋਈ ਵੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।
ਨਹੀਂ ਪੁੱਤ, ਮੈਂ ਨਹੀਂ ਜਾਣਾ ਚਾਹੁੰਦੀ, ਮੈਂ ਇੱਥੇ ਰਹਾਂਗੀ। ਮੇਰੇ ਬੇਟੇ ਨੇ ਆ ਜਾਣਾ ਮੇਰੇ ਕੋਲ।